ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਆਪਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਵਾਂਗੇ, ਉਹ ਕਿੱਦਾਂ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਹਰੀ ਮਿਰਚ ਲਈ ਆ, ਉਸ ਤੋਂ ਬਾਅਦ ਲਈ ਆ ਪਿਆਜ਼, ਇਹਨਾਂ ਨੂੰ ਆਪਾਂ ਚੌਪ ਕਰ ਲਵਾਂਗੇ, ਠੀਕ ਆ। ਤੇ ਬਾਹਲੇ ਜ਼ਿਆਦਾ ਮੋਟੇ ਵੀ ਨਹੀਂ ਤੇ ਬਰੀਕ ਵੀ ਨਹੀਂ। ਥੋੜ੍ਹਾ ਜਿਹਾ ਮੈਂ ਟਮਾਟਰ ਵੀ ਪਾਇਆ ਸਾਈਡ ਤੇ, ਦਿਖਦਾ ਹੋਣਾ ਤੁਹਾਨੂੰ। ਉਸ ਤੋਂ ਬਾਅਦ ਆਪਾਂ ਲਿਆ ਕਣਕ ਦਾ ਆਟਾ। ਤੁਸੀਂ ਇੱਥੇ ਥੋੜ੍ਹਾ ਜਿਹਾ ਵੇਸਣ ਜਾਂ ਮੈਦਾ ਵੀ ਐਡ ਕਰ ਸਕਦੇ ਹੋ, ਪਰ ਮੈਂ ਸਿਰਫ ਕਣਕ ਦੇ ਆਟੇ ਨਾਲ ਹੀ ਬਣਾ ਰਹੀ ਹਾਂ। ਉਸ ਤੋਂ ਬਾਅਦ ਤੁਹਾਡੇ ਕੋਲ ਜੋ ਵੀ ਦਾਲ ਸਬਜ਼ੀ ਹੋਵੇ, ਤੁਸੀਂ ਇਹਦੇ ਵਿੱਚ ਪਾ ਦੇਣੀ ਆ। ਮੇਰੇ ਕੋਲੇ ਥੋੜ੍ਹੀਆਂ ਜਿਹੀਆਂ ਦੁੱਧ ਵਾਲੀਆਂ ਗਾਜਰਾਂ ਸੀਗੀਆਂ ਅਤੇ ਇੱਕ ਦਾਲ ਪਈ ਸੀਗੀ। ਇਹ ਦੋਨੇ ਚੀਜ਼ਾਂ ਆਪਾਂ ਵਿੱਚ ਪਾ ਦੇਵਾਂਗੇ। ਵਿੱਚ ਪਾਉਣ ਤੋਂ ਬਾਅਦ ਹੁਣ ਆਪਾਂ ਨੇ ਜਿਹੜੇ ਪਿਆਜ਼, ਟਮਾਟਰ ਅਤੇ ਹਰੀ ਮਿਰਚ ਕੱਟੀ ਸੀ, ਉਹਨੂੰ ਵੀ ਪਾ ਦਾਂਗੇ ਨਾ। ਅਤੇ ਹੁਣ ਮਸਾਲੇ ਐਡ ਕਰਾਂਗੇ। ਇੱਥੇ ਮਸਾਲੇ ਤੁਹਾਡੀ ਚੁਆਇਸ ਦੇ ਹੋ ਸਕਦੇ ਆ। ਮੈਂ ਇਹਦੇ ਵਿੱਚ ਪਾਇਆ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਹਲਦੀ, ਜੀਰਾ ਪਾਊਡਰ ਅਤੇ ਥੋੜ੍ਹਾ ਜਿਹਾ ਪਾਇਆ ਮੈਂ ਚਾਟ ਮਸਾਲਾ। ਹੁਣ ਇਹਦੇ ਵਿੱਚ ਕਿਉਂਕਿ ਦਾਲ ਪਾਈ ਆ ਅਤੇ ਇਹਦੇ ਨਾਲ ਹੀ ਇਹਨੂੰ ਆਪਾਂ ਗੁੰਨ ਲੈਣਾ ਹੈ। ਜੇ ਜ਼ਰੂਰਤ ਪਈ ਤਾਂ ਪਾਣੀ ਪਾਵਾਂਗੇ। ਪਾਣੀ ਵੀ ਆਪਾਂ ਦਾਲ ਵਾਲੇ ਭਾਂਡੇ 'ਚ ਪਾਵਾਂਗੇ, ਤਾਂ ਕਿ ਜਿਹੜੀ ਦਾਲ ਥੋੜ੍ਹੀ ਬਹੁਤੀ ਵਿੱਚ ਲੱਗੀ ਰਹਿ ਜਾਂਦੀ ਹੈ ਨਾ, ਉਹ ਵੀ ਇਹਦੇ ਵਿੱਚ ਹੀ ਚਲੀ ਜਾਵੇ, ਠੀਕ ਹੈ। ਅਤੇ ਇਹਦਾ ਇੱਕ ਟਾਈਟ ਜਿਹਾ ਡੋ ਲਾ ਕੇ ਤੁਸੀਂ ਤਿਆਰ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ ਗੁੰਨ ਕੇ। ਅਤੇ ਜ਼ਰੂਰਤ ਪੈਣ 'ਤੇ ਤੁਸੀਂ ਹੁਣ ਪਾਣੀ ਦਾ ਇਸਤੇਮਾਲ ਨਾ ਕਰਿਓ ਅਤੇ ਹੋ ਸਕੇ ਤਾਂ ਥੋੜ੍ਹਾ ਘਿਓ ਜਾਂ ਤੇਲ ਲਾ ਲਿਓ, ਠੀਕ ਹੈ, ਤਾਂ ਕਿ ਸੋਫਟ ਜਿਹਾ ਰਹਿੰਦਾ ਹੈ ਆਟਾ ਉਹਦੇ ਕਰਕੇ। ਹੁਣ ਆਪਾਂ ਨੇ ਪੇੜਾ ਲਿਆ, ਉਹਨੂੰ ਕੱਟ ਲੈਣਾ ਚੰਗੀ ਤਰ੍ਹਾਂ, ਪੀਸਿਸ ਕਰ ਲੈਣੇ ਇਹਦੇ ਛੋਟੇ ਛੋਟੇ ਜਿਹੇ, ਜਿੰਨੇ ਕੁ ਤੁਸੀਂ ਚਾਹੋ। ਮੈਂ ਬੱਚਿਆਂ ਲਈ ਬਣਾ ਰਹੀ ਹਾਂ। ਅਤੇ ਇਹਨੂੰ ਹੱਥ ਨਾਲ ਹੀ ਬਸ ਇੱਦਾਂ ਦਬਾ ਦੇਣਾ ਹੈ, ਠੀਕ ਹੈ। ਰਾਊਂਡ ਕੀਤਾ, ਹੱਥ ਨਾਲ ਦਬਾ ਤਾ, ਸ਼ੇਪ ਜਿਹੀ ਦੇ ਤੀ ਟਿੱਕੀਆਂ ਦੀ। ਪਹਿਲਾਂ ਕਾਫੀ ਸਾਰੇ ਬਣਾ ਕੇ ਰੱਖਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਕਿਉਂਕਿ ਸੁਬਾਹ ਸੁਬਾਹ ਦਾ ਟਾਈਮ ਸੀਗਾ ਅਤੇ ਬੱਚੇ ਨਾਸ਼ਤਾ ਕਰਕੇ ਜਾਣਗੇ, ਇਹਦੇ ਨਾਲ ਚਾਹ ਨਾਲ ਇਹਨਾਂ ਨੂੰ ਖਾ ਲੈਣਗੇ। ਕਈ ਵਾਰ ਚਿਪਕ ਜਾਂਦੀ ਹੈ ਤਾਂ ਚਾਕੂ ਦੀ ਹੈਲਪ ਨਾਲ ਤੁਸੀਂ ਇਹਨੂੰ ਉਤਾਰ ਸਕਦੇ ਹੋ। ਤੇਲ ਆਪਣਾ ਹੋ ਚੁੱਕਿਆ ਹੈ ਗਰਮ। ਹੁਣ ਇਹਦੇ ਵਿੱਚ ਜਿਹੜੀਆਂ ਆਪਾਂ ਟਿੱਕੀਆਂ ਬਣਾ ਕੇ ਰੱਖੀਆਂ ਸੀ, ਉਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ, ਠੀਕ ਹੈ। ਅਤੇ ਇਹ ਬਹੁਤ ਹੀ ਸੌਖੀ ਅਤੇ ਈਜ਼ੀ ਰੈਸਪੀ ਆ, ਤੁਹਾਡੇ ਘਰੇ ਪਏ ਸਮਾਨ ਨਾਲ ਹੀ ਤੁਸੀਂ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਅਤੇ ਇਹ ਚੀਜ਼ਾਂ ਨੋਰਮਲੀ ਆਪਣੇ ਘਰੇ ਹੁੰਦੀਆਂ ਹੀ ਆ, ਹੈ ਨਾ, ਜੋ ਆਪਾਂ ਇਹਦੇ ਵਿੱਚ ਪਾਇਆ। ਇਹ ਦਾਲ ਤਕਰੀਬਨ ਆਪਣੇ ਘਰੇ ਬਚ ਹੀ ਜਾਂਦੀ ਆ, ਤਾਂ ਉਹਦਾ ਇੱਕ ਵਧੀਆ ਇਸਤੇਮਾਲ ਹੋ ਸਕਦਾ। ਜੇ ਤੁਸੀਂ ਇਹਦੇ ਵਿੱਚ ਵੇਸਣ ਪਾਓਗੇ ਤਾਂ ਇਹਨੂੰ ਤੁਸੀਂ 2 ਤੋਂ 3 ਦਿਨ ਲਈ ਸਟੋਰ ਵੀ ਕਰ ਸਕਦੇ ਹੋ। ਅਤੇ ਹੁਣ ਦੇਖੋ, ਆਪਣੀ ਜਿਹੜੀ ਟਿੱਕੀਆਂ ਫਰਾਈ ਹੋ ਗਈਆਂ, ਦੂਸਰੀ ਵਾਰ ਆਪਾਂ ਪਾਤੀਆਂ, ਇਹਨਾਂ ਨੂੰ ਵੀ ਫਰਾਈ ਕਰਕੇ ਆਪਾਂ ਕੱਢ ਲਵਾਂਗੇ ਅਤੇ ਬੱਚਿਆਂ ਨੂੰ ਗਰਮ ਗਰਮ ਚਾਹ ਦੇ ਨਾਲ ਆਪਾਂ ਦੇਵਾਂਗੇ, ਠੀਕ ਹੈ। ਅਤੇ ਫਿਰ ਆਪਾਂ ਬਣਾਵਾਂਗੇ ਇਹਦੀ ਦੂਸਰੀ ਰੈਸਪੀ, ਠੀਕ ਹੈ, ਇਸੇ ਹੀ ਆਟੇ ਦੀ। ਅਤੇ ਟਿੱਕੀਆਂ ਤਕਰੀਬਨ ਤਕਰੀਬਨ ਆਪਣੀਆਂ ਫਰਾਈ ਹੋ ਹੀ ਚੁੱਕੀਆਂ, ਬਸ ਇਹਨਾਂ ਨੂੰ ਵੀ ਹੁਣ ਆਪਾਂ ਬਾਹਰ ਕੱਢ ਲਵਾਂਗੇ। ਅਤੇ ਜਿਹੜੀ ਆਪਣੀ ਕੜਾਹੀ ਆ, ਉਹਨੂੰ ਚੱਕ ਕੇ ਆਪਾਂ ਦੂਜੇ ਗੈਸ 'ਤੇ ਰੱਖ ਦੇਵਾਂਗੇ ਅਤੇ ਇੱਧਰ ਧਰ ਦੇਵਾਂਗੇ ਤਵਾ। ਅਤੇ ਤਵੇ ਦੇ ਉੱਪਰ ਹੁਣ ਆਪਾਂ ਦੂਸਰੀ ਰੈਸਪੀ ਤੁਹਾਨੂੰ ਦੱਸਦੇ ਕੀ ਬਣਾਉਣ ਲੱਗੇ। ਇਹਦੇ ਬਣਾਵਾਂਗੇ ਆਪਾਂ ਪਰੌਂਠੇ, ਠੀਕ ਆ। ਸਭ ਤੋਂ ਪਹਿਲਾਂ ਆਟਾ ਲੈਣਾ ਅਤੇ ਉਹਦੀਆਂ ਚਾਰਾਂ ਤਹਿਆਂ ਦੇ ਵਿੱਚ ਤੁਸੀਂ ਨਾ ਥੋੜ੍ਹਾ ਥੋੜ੍ਹਾ ਤੇਲ ਜਾਂ ਘਿਓ ਜ਼ਰੂਰ ਲਾਇਓ, ਤਾਂ ਕਿ ਪਰੌਂਠਾ ਜਿਹੜਾ ਸੋਫਟ ਬਣੇ। ਅਤੇ ਇਹਨੂੰ ਇਹਦੇ ਉੱਪਰ ਆਪਾਂ ਨੇ ਲਾ ਤਾ ਰਿਫਾਇੰਡ ਅਤੇ ਇਹਨੂੰ ਬਸ ਹੁਣ ਉਲਟ ਪੁਲਟ ਕਰਕੇ ਪਕਾ ਲੈਣਾ ਹੈ, ਠੀਕ ਹੈ। ਆਪਣਾ ਨਾਸ਼ਤਾ ਵੀ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਦੂਜਾ ਪਰੌਂਠਾ ਮੈਂ ਉੱਪਰ ਪਾਤਾ ਸੀਗਾ, ਬੇਟੀ ਨੂੰ ਦੇਤਾ ਸੀਗਾ। ਉਸ ਤੋਂ ਬਾਅਦ ਨਾਲ ਹੀ ਇਹਨਾਂ ਦੇ ਪਾਪਾ ਆ ਗਏ।
ਤੇ ਕਹਿੰਦੇ ਕਿ ਮੈਨੂੰ ਵੀ ਪਰੌਂਠੇ ਖਾਣ ਦਾ ਬੜਾ ਮਨ ਕਰ ਰਿਹਾ ਦੇਖ ਕੇ, ਮੈਨੂੰ ਵੀ ਫਟਾਫਟ ਪਰੌਂਠੇ ਦੇ ਦੇ। ਤੇ ਮੈਂ ਕਿਹਾ ਚਲੋ 2 ਮਿੰਟ ਤੁਸੀਂ ਵੇਟ ਕਰੋ, ਅਗਲਾ ਪਰੌਂਠਾ ਮੈਂ ਤੁਹਾਨੂੰ ਦੇ ਦੂੰਗੀ। ਠੀਕ ਹੈ ਜੀ। ਤੇ ਦੇਖੋ, ਆਪਣੇ ਪਰੌਂਠਾ ਇਹ ਵੀ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। ਹੁਣ ਆਪਾਂ ਦੇਵਾਂਗੇ ਆਪਣੇ ਪਤੀ ਦੇਵ ਨੂੰ ਤੇ ਖਾ ਕੇ ਮੈਨੂੰ ਕਹਿੰਦੇ, ਇੱਕ ਮਿੰਟ, ਕਹਿੰਦੇ ਮੈਂ ਵੀ ਦੱਸਦਾ ਕਿ ਕਿਵੇਂ ਬਣਿਆ ਵਾ। ਮੈਂ ਕਿਹਾ ਦੱਸੋ। ਕਹਿੰਦੇ ਬਹੁਤ ਹੀ ਟੇਸਟੀ ਬਣਿਆ ਸੀਗਾ ਤੇ ਕਹਿੰਦੇ ਖਾ ਕੇ ਬਹੁਤ ਮਜ਼ਾ ਆਇਆ। ਉਸ ਤੋਂ ਬਾਅਦ ਮੈਂ ਬਹੁਤ ਜ਼ਿਆਦਾ ਖਲਾਰਾ ਪਾ ਲਿਆ ਅੱਜ ਤੇ ਕਿਉਂਕਿ ਸਮਾਨ ਚੱਕਣ ਵਾਲਾ ਸੀ। ਉਸ ਤੋਂ ਬਾਅਦ ਮੈਂ ਆਪਣੀ ਬੈੱਡ ਸ਼ੀਟ ਚੇਂਜ ਕੀਤੀ। ਉਹ ਬੈੱਡ ਸ਼ੀਟ ਚੇਂਜ ਕੀਤੀ ਤਾਂ ਮੇਰੇ ਨਾਲ ਕਲੋਲ ਹੀ ਹੋ ਗਈ। ਮੇਰਾ ਦੁਪੱਟਾ ਵੀ ਸੇਮ ਹੀ ਸੀਗਾ ਤੇ ਬੈੱਡ ਸ਼ੀਟ ਵੀ। ਮੈਨੂੰ ਸਮਝ ਨਹੀਂ ਆ ਰਹੀ ਸੀ ਇਹ 'ਚ ਦੁਪੱਟਾ ਕਿਹੜਾ ਮੇਰਾ ਤੇ ਮੇਰੀ ਬੈੱਡ ਸ਼ੀਟ ਕਿਹੜੀ ਆ। ਆਹ ਦੇਖੋ, ਦੋਨੇ ਕਲਰ ਸੇਮ ਸੇਮ ਹੋ ਗਏ ਨਾ। ਇਹ ਚੀਜ਼ਾਂ ਤੁਹਾਡੇ ਨਾਲ ਵੀ ਹੁੰਦੀਆਂ ਲਾਈਫ ਦੇ ਵਿੱਚ? ਜੇ ਹੁੰਦੀਆਂ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਮੈਨੂੰ ਬਹੁਤ ਹੀ ਜ਼ਿਆਦਾ ਹਾਸੀ ਆ ਰਹੀ ਸੀਗੀ ਕਿ ਦੋਨੇ ਚੀਜ਼ਾਂ ਮੈਚ ਹੀ ਨਹੀਂ ਹੋ, ਕਿੰਨੀਆਂ ਜ਼ਿਆਦਾ ਮੈਚ ਹੋ ਗਈਆਂ। ਉਸ ਤੋਂ ਬਾਅਦ ਮੈਂ ਸਿਲਾਈ ਕੀਤੇ ਬੱਚਿਆਂ ਦੇ ਪਟਕੇ, ਕਾਫੀ ਜ਼ਿਆਦਾ ਖਰਾਬ ਜਿਹੇ ਹੋਏ ਪਏ ਸੀਗੇ ਸਕੂਲ ਵਾਸਤੇ, ਤੇ ਮੈਂ ਦੋਨਾਂ ਭਰਾਵਾਂ ਲਈ ਪਟਕੇ ਮੈਂ ਕਿਹਾ ਚਲੋ ਬਣਾ ਹੀ ਦਿੰਦੇ ਹਾਂ ਅੱਜ। ਇਹ ਸੀਗਾ ਅੱਜ ਦਾ ਆਪਣਾ ਡੇਲੀ ਰੂਟੀਨ ਹੀ। ਤੇ ਜੇ ਵੀਡੀਓ ਵਧੀਆ ਲੱਗਦੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ।